ਲਓ ਜੀ, ਹੱਡ ਭੰਨਵੀਆਂ ਮਿਹਨਤਾਂ ਦੀਆਂ ਗੱਲਾਂ ਫੇਰ ਕਰ ਰਿਹਾ ਮੈਂ ਵੀ ਜਿਹੜੀਆਂ ਸਰਕਾਰਾਂ ਸਾਡੇ ਹੱਕ ਨਹੀਂ ਦਿੰਦੀਆਂ, ਸਾਡੇ ਨਾਲ ਵੱਡੇ ਵੱਡੇ ਵਾਅਦੇ ਕਰਕੇ ਵੋਟਾਂ ਲੈ ਕੇ ਮੁੱਕਰ ਜਾਂਦੀਆਂ ਨੇ। ਤੇ ਜਿਹੜਾ ਇੱਕ ਪੱਲੇਦਾਰ ਆ, ਦੇਸਾਂ ਵਿਦੇਸਾਂ ਦੇ ਵਿੱਚ ਅਨਾਜ ਭੇਜਦੇ ਆ ਇਹ। ਨਾਲ ਹੀ ਬਾਈ ਅਸੀਂ ਟਰੱਕ ਡਰਾਈਵਰ ਹੁੰਨੇ ਆ। ਤੇ ਆਓ ਸਾਡੀਆਂ ਜੋ ਮਿਹਨਤਾਂ, ਹੱਡ ਭੰਨਵੀਆਂ ਮਿਹਨਤਾਂ ਦੀ ਗੱਲ ਕਰਨ ਲੱਗਿਆ। ਕਰਦਾ ਮਿਹਨਤ ਤੂੰ ਸਰਦਾਰ ਆ ਵੇ ਪੱਲੇਦਾਰਾ, ਕਰਦਾ ਮਿਹਨਤ ਤੂੰ ਸਰਦਾਰ ਆ ਵੇ ਪੱਲੇਦਾਰਾ, ਕਰਜ਼ਾ ਫੇਰ ਵੀ ਸਿਰ ਤੇ ਭਾਰਾ, ਕਰਜ਼ਾ ਫੇਰ ਵੀ ਸਿਰ ਤੇ ਭਾਰਾ, ਕਰਦਾ ਸਖਤ ਕਮਾਈਆਂ ਤੂੰ, ਕਰਦਾ ਸਖਤ ਕਮਾਈਆਂ ਤੂੰ। ਹੱਡ ਗਾਲਦਾ ਫਿਰਦਾ ਵੇ ਕਿਹੜੀਆਂ ਕੋਠੀਆਂ ਪਾਈਆਂ ਤੂੰ, ਹੱਡ ਗਾਲਦਾ ਫਿਰਦਾ ਵੇ ਕਿਹੜੀਆਂ ਕੋਠੀਆਂ ਪਾਈਆਂ ਤੂੰ। ਉਹ ਗੱਲ ਤਾਂ ਤੇਰੀ 16 ਆਨੇ ਨੀ ਸੁਣ ਰਕਾਨੇ, ਗੱਲ ਤਾਂ ਤੇਰੀ 16 ਆਨੇ ਨੀ ਸੁਣ ਰਕਾਨੇ। ਜਾਈਏ ਥੱਕ ਮੇਰੀਏ ਜਾਨੇ, ਜਾਈਏ ਥੱਕ ਮੇਰੀਏ ਜਾਨੇ, ਸੋਚ ਨਾ ਕੋਈ ਸਰਕਾਰਾਂ ਨੂੰ। ਸਾਨੂੰ ਕੋਈ ਸਹੂਲਤ ਦਿੱਤੀ ਨਾ ਨੀ ਪੱਲੇਦਾਰਾਂ ਨੂੰ, ਕੋਈ ਸਹੂਲਤ ਦਿੱਤੀ ਨਾ ਨੀ ਪੱਲੇਦਾਰਾਂ ਨੂੰ। ਚੱਕਦਾ ਨਿੱਤ ਮੋਢੇ ਤੇ ਬੋਰੀ ਵੇ ਬਣ ਕੇ ਮੋਹਰੀ, ਚੱਕਦਾ ਨਿੱਤ ਮੋਢੇ ਤੇ ਬੋਰੀ ਵੇ ਬਣ ਕੇ ਮੋਹਰੀ। ਪੈਂਦੀ ਜਾਂਦੀ ਆ ਕਮਜ਼ੋਰੀ, ਪੈਂਦੀ ਜਾਂਦੀ ਆ ਕਮਜ਼ੋਰੀ, ਨਾ ਕੋਈ ਮਿਲਣ ਖੁਰਾਕਾਂ ਵੇ। ਨਾ ਖਰਚ ਚੁੱਲ੍ਹੇ ਦੇ ਚੱਲਦੇ ਵੇ, ਉੱਤੋਂ ਫਿਕਰ ਜਵਾਕਾਂ ਦੇ। ਨਾ ਖਰਚ ਚੁੱਲ੍ਹੇ ਦੇ ਚੱਲਦੇ ਵੇ, ਉੱਤੋਂ ਫਿਕਰ ਜਵਾਕਾਂ ਦੇ। ਹੋ ਲੱਗੀ ਅੱਜ ਸਪੈਸ਼ਲ ਨਾਰੇ ਨੀ ਸੁਣ ਮੁਟਿਆਰੇ, ਲੱਗੀ ਅੱਜ ਸਪੈਸ਼ਲ ਨਾਰੇ ਨੀ ਸੁਣ ਮੁਟਿਆਰੇ। ਲਾਗੇ ਜਾਮ ਫੜਕ ਤੇ ਭਾਰੇ, ਲੱਗੇ ਜਾਮ ਫੜਕ ਤੇ ਭਾਰੇ, ਅਫਸਰ ਫਿਰਦੇ ਪਿੱਟਦੇ ਨੀ। ਮਾਰ ਲਲਕਾਰੇ ਮੌੜਾਂ ਵਾਲੇ ਬੋਰੀਆਂ ਸਿੱਟਦੇ ਨੀ, ਮਾਰ ਲਲਕਾਰੇ ਚੋਬਰ ਫਿਰਦੇ ਬੋਰੀਆਂ ਸਿੱਟਦੇ ਨੀ, ਮਾਰ ਲਲਕਾਰੇ ਆ ਮੌੜਾਂ ਵਾਲੇ ਬੋਰੀਆਂ ਸਿੱਟਦੇ ਨੀ।
ਬਹੁਤ ਅੱਛੇ।
ਅਸੀਂ 8 ਨੰਬਰ ਗੋਦਾਮ ਦੇ ਵਿੱਚ ਖੜ੍ਹੇ ਆਂ। ਮੇਰੇ ਡਰਾਈਵਰ ਭਾਈਆਂ ਦੀ ਹੱਡ ਬੀਤੀ ਮੈਂ ਪੇਸ਼ ਕਰਨ ਲੱਗਿਆ, ਤੁਹਾਡੇ ਰੂਬਰੂ ਕਰਨ ਲੱਗਿਆ। ਚਾਰ ਕੁ ਲਾਈਨਾਂ ਧਿਆਨ ਲਾ ਕੇ ਸੁਣਨੀਆਂ ਬਾਈ। ਉਹ ਗੱਡੀ ਬਹਿਣੀ ਹਲ ਤੋਂ ਭਰ ਕੇ, 8 ਨੰਬਰ ਗੋਦਾਮ 'ਚ ਖਾਲੀ ਕਰਕੇ, ਗੱਡੀ ਬਹਿਣੀ ਹਲ ਤੋਂ ਭਰ ਕੇ, 8 ਨੰਬਰ ਗੋਦਾਮ 'ਚ ਖਾਲੀ ਕਰਕੇ, ਮਿਰਜ਼ਾ ਬਾਮਣ ਬੈਠਾ ਨੀ ਪਾਣੀ ਤੋਂ ਤਰਸੇ ਨੀ। ਆ ਮਿਰਜ਼ਾ ਬਾਮਣ ਬੈਠਾ ਤਾਂ ਪਾਣੀ ਤੋਂ ਤਰਸੇ ਨੀ। ਨਾਲ ਬੇਟੀ ਦੇ ਮਾਲਕ ਸਾਨੂੰ ਦਿੰਦੇ ਖਰਚੇ ਨੀ, ਨਾਲ ਬੇਟੀ ਦੇ ਮਾਲਕ ਸਾਨੂੰ ਦਿੰਦੇ ਖਰਚੇ ਨੀ। ਵੇ ਦਾਣੇ ਖਾਰਾ ਮਾਖਾ ਢੋਂਦੇ, ਪਾਣੀ ਆਪ ਗੱਡੀਆਂ ਵਿੱਚ ਪਾਉਂਦੇ।
ਵੇ ਦਾਣੇ ਖਾਰਾ ਮਾਖਾ ਢੋਂਦੇ, ਪਾਣੀ ਆਪ ਗੱਡੀਆਂ ਵਿੱਚ ਪਾਉਂਦੇ, ਗਰਮ ਨਾ ਕਰਦੇ ਪਾਰੇ ਵੇ। ਮਿਸਤਰੀਆਂ ਨਾਲ ਕੰਮ ਕਰਾਉਂਦੇ ਰਹਿਣ ਵਿਚਾਰੇ ਵੇ, ਮਿਸਤਰੀਆਂ ਨਾਲ ਕੰਮ ਕਰਾਉਂਦੇ ਰਹਿਣ ਵਿਚਾਰੇ ਵੇ। ਬਲਕਾਰ ਕੇ ਲੋਕਲ ਮੰਡੀ ਢੋਂਦੇ, ਨਾ ਉਹ ਹਿੰਡ ਆਪਣੀ ਤੋਂ ਪਾਉਂਦੇ। ਬਲਕਾਰ ਕੇ ਲੋਕਲ ਮੰਡੀ ਢੋਂਦੇ, ਨਾ ਉਹ ਹਿੰਡ ਆਪਣੀ ਤੋਂ ਪਾਉਂਦੇ। ਡਰਾਈਵਰ ਪੈਗ 'ਚ ਖਾਰਾ ਪਾਉਂਦੇ, ਡਰਾਈਵਰ ਪੈਗ 'ਚ ਖਾਰਾ ਪਾਉਂਦੇ, ਦਿਨੇ ਦਿਖਾਉਂਦੇ ਤਾਰੇ ਨੀ। ਜਹਾਨ ਮਾਨਸਾ ਵਾਲਾ ਸੱਚੀਆਂ ਆਖੇ ਨਾਰੇ ਨੀ, ਜਹਾਨ ਮਾਨਸਾ ਵਾਲਾ ਸੱਚੀਆਂ ਆਖੇ ਨਾਰੇ ਨੀ। ਬਾਈ, ਸ਼ੇਅਰ ਤੇ ਕਮੈਂਟ ਜ਼ਰੂਰ ਕਰਨਾ ਜੇ ਚੰਗਾ ਲੱਗਿਆ ਬਾਈ ਜੀ।